ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਪਹਿਲੀ ਗੱਲ ਤਾਂ ਮੈਂ ਕਦੀ ਇਹਨਾਂ ਮਸਲਿਆਂ ਤੇ ਬੋਲਦਾ ਨਹੀਂ, ਮੈਂ ਫਿਲਮ ਲਾਈਨ ਦੀ ਗੱਲ ਕਰਦਾ ਹੁੰਦਾ ਹਮੇਸ਼ਾ। ਅੱਜ ਮੈਨੂੰ ਪਹਿਲੀ ਵਾਰ ਫਿਲਮ ਲਾਈਨ ਤੋਂ ਹਟ ਕੇ ਗੱਲ ਕਰਨੀ ਪੈ ਰਹੀ, ਕਿਉਂਕਿ ਇਹ ਲੋਕ ਇਦਾਂ ਦੀਆਂ ਸਕਰੀਨਾਂ ਤੇ ਜਾਂ ਫਿਲਮ ਲਾਈਨ ਤੇ ਜਾਂ ਫਿਲਮ ਲਾਈਨ 'ਚ ਹੀ ਜਾਣਾ ਚਾਹੁੰਦੇ ਆ, ਜਿਹਦੇ ਕਰਕੇ ਇਹ ਪੰਜਾਬ ਦੇ ਲੋਕਾਂ ਦੀ ਇਮੇਜ ਖਰਾਬ ਕਰ ਰਹੇ ਆ। ਇੱਕ ਟੈਟੂ ਜਿਹਾ ਛਪਾਈ ਫਿਰਦਾ, ਇੱਕ ਉਹਦੇ ਨਾਲ ਕੋਈ ਕੁੜੀ ਹੈ, ਉਹ ਗੰਦ ਇੰਨਾ ਬੋਲੇ ਪਹਿਲਾਂ ਤਾਂ ਬਹੁਤ ਜ਼ਿਆਦਾ, ਉਹਨਾਂ ਨੇ ਬਹੁਤ ਗੰਦ ਪਾਇਆ ਮੈਂ ਸੁਣਿਆ। ਤੇ ਉਹ ਤੋਂ ਮਹਿਰੋਂ ਸਾਹਿਬ ਨੇ ਮਾਫੀ ਮੰਗਵਾਈ ਹੈ ਨਾ, ਮਾਫੀ ਮੰਗਣ ਤੋਂ ਬਾਅਦ ਹੁਣ ਫੇਰ ਗਾਲਾਂ ਕੱਢ ਰਿਹਾ। ਤੇ ਮਹਿਰੋਂ ਸਾਹਿਬ ਇਹ ਬੇਸ਼ਰਮ ਹੈ, ਇਹ ਰਾਤ ਨੂੰ ਨਸ਼ਾ ਨੁਸ਼ਾ ਕਰ ਲੈਂਦਾ ਤੇ ਬੋਲਦਾ ਉਦਾਂ ਤਾਂ ਇਹਨੂੰ ਬਿਨਾਂ ਨਸ਼ੇ ਤੋਂ ਇਹਦਾ ਮੂੰਹ ਖੁੱਲਦਾ ਨਹੀਂ ਹੋਣਾ, ਇਹਦੀਆਂ ਇਹਦੀ ਲਿਪਸਿੰਗ ਜਿਹੜੀ ਉਹ ਤੋਂ ਸਮਝ ਆ ਰਿਹਾ। ਇਹ ਨਹੀਂ ਤਾਂ ਪਹਿਲਾਂ ਗਾਣਿਆਂ ਤੇ ਸਟਾਈਲ ਜਿਹਾ ਕਰਦਾ ਸੀ, ਇਹ ਕਿਉਂ ਨਹੀਂ ਕਰਦਾ ਸੀ ਬਾਕੀ ਚੀਜ਼ਾਂ ਜਿਹੜੀਆਂ ਗਾਲਾਂ ਕੱਢਦਾ ਵੀ ਸਭ ਹੀ ਲੰਡੀ ਬੁੱਚੀ ਆ ਸਾਰੇ ਫਲਾਨੇ। ਤੇਰੀਆਂ ਕਰਤੂਤਾਂ ਤੇਰੇ ਬਾਰੇ ਲੋਕ ਦੱਸ ਚੁੱਕੇ ਆ, ਤੁਹਾਡੀਆਂ ਇਹਨਾਂ ਕਰਤੂਤਾਂ ਦਾ ਅਸਰ ਕੀ ਪੈਂਦਾ ਇਹ ਸਮਝੋ। ਕੋਈ ਮੇਰਾ ਤੈਨੂੰ ਹੇਠੀ ਕਰਨਾ ਨਹੀਂ ਮਤਲਬ ਹੈਗਾ, ਤੇਰਾ ਨਾਂ ਲੈ ਕੇ ਜੇ ਤੂੰ ਥੋੜਾ ਜਿਹਾ ਤੇਰਾ ਨਾਂ ਹੋ ਗਿਆ ਤਾਂ ਤੇਰੇ ਨਾਂ ਨੂੰ ਯੂਜ਼ ਕਿੱਦਾਂ ਗੋਪੀ ਵਰਗੇ ਕਰਦੇ, ਉਹ ਵੀ ਮੈਂ ਅੱਗੇ ਚੱਲ ਕੇ ਦੱਸਦਾ। ਤੇ ਤੁਹਾਡੀਆਂ ਇਹ ਕਰਤੂਤਾਂ ਦਾ ਅਸਰ ਵਿੱਚ ਹੀ ਆ ਮਿਨਿਸਟਰ ਟਾਈਪ ਜਿਹੜੇ ਲੋਕ ਐ ਜਿਹੜੇ ਬਕਵਾਸ ਕਰਦੇ, ਇਹਨਾਂ ਦਾ ਅਸਰ ਕੀ ਪੈ ਗਿਆ ਵੀ ਲੋਕਾਂ ਨੇ ਜਿਹੜੀ ਟੋਪੀ ਅਸੀਂ ਗੁਰਦੁਆਰੇ ਪਾ ਕੇ ਨਹੀਂ ਜਾਂਦੇ, ਉਹ ਟੋਪੀਆਂ ਤੇ ਇੱਕ ਓਂਕਾਰ ਲਿਖਤਾ ਤੁਹਾਡੇ ਵਰਗਿਆਂ ਦੀਆਂ ਕਰਤੂਤਾਂ ਦੇ ਕਾਰਨ। ਇਹ ਲਾਸਟ ਵੀਡੀਓ ਇਸ ਮਸਲੇ ਤੇ ਮੇਰੀ, ਮੈਂ ਐਕਟਰਾਂ ਦੀ ਕਿਉਂਕਿ ਕੋਈ ਕਿੱਤਾ ਸਾਂਭ ਸਕਦਾ ਜਿਹੜੇ ਜਿਹ ਚ ਗੰਦ ਪਾਇਆ, ਕਰਪਸ਼ਨ ਫੈਲਾ ਰੱਖੀ, ਉਹ ਫਿਲਮ ਲਾਈਨ ਹੈ, ਉਹਨਾਂ ਬਾਰੇ ਮੈਂ ਬੋਲੂੰਗਾ। ਇਹ ਮੈਨੂੰ ਬੋਲਣਾ ਕਿਉਂ ਪਿਆ? ਕਿਉਂਕਿ ਮੈਂ ਦੋ ਤਿੰਨ ਵੀਡੀਓ ਦੇਖੀਆਂ ਉਹਦੇ ਕਰਕੇ। ਪਰਮਜੀਤ ਹੰਸ ਭਾਜੀ ਨੇ ਬੜੀ ਮਹਿਰੋਂ ਸਾਹਿਬ ਦੀ ਤਾਰੀਫ ਕੀਤੀ, ਉਹ ਵਧੀਆ ਗੱਲ ਹੈ, ਉਹ ਚਾਹੀਦੀ ਵੀ ਹੱਲ ਹਨਾ, ਜਿਹਦਾ ਐਪਰੀਸ਼ੀਏਟ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਸੀ ਵੀ ਐਪਰੀਸ਼ੀਏਟ ਕਰਨਾ ਚਾਹੀਦਾ, ਉਹ ਜ਼ਰੂਰੀ ਵੀ ਹੈ, ਕੀਤਾ ਵੀ। ਮਹਿਰੋਂ ਸਾਹਿਬ ਇਹ ਦੁਬਾਰਾ ਫਿਰ ਗਾਲਾਂ ਕੱਢਦਾ, ਤੁਸੀਂ ਆਪ ਸੋਚ ਕੇ ਦੇਖੋ ਹਨਾ ਇਹ ਕਿਉਂ ਫਿਰ ਇਹ ਇਹ ਅਸਰ ਤਾਂ ਕੋਈ ਨਾ ਹੋਇਆ ਉਹਨਾਂ ਚਿਰ ਮਾਫੀ ਮੰਗ ਕੇ ਫਿਰ ਤੁਸੀਂ ਕਹਿੰਦੇ ਅੰਗਰੇਜ਼ ਤੁਹਾਨੂੰ ਦੇ ਕੇ ਨਹੀਂ ਕੋਈ ਗਿਆ, ਤੁਹਾਡਾ ਸਭ ਕੁਝ ਲੈ ਗਏ, ਅੰਗਰੇਜ਼ ਤੁਹਾਨੂੰ ਸੌਰੀ ਦੇ ਗਏ। ਜਿਹੜੇ ਇਦਾਂ ਦੇ ਡਫਰਾਂ ਨੂੰ ਬੋਲਣਾ ਵੀ ਨਹੀਂ ਆਉਂਦਾ ਉਹ ਵੀ ਸੌਰੀ ਬੋਲਦੇ ਆ। ਹੈਂ, ਅੰਗਰੇਜ਼ੀ ਜਿੰਨੀ ਤੁਹਾਨੂੰ ਆਉਂਦੀ, ਇਹ ਨਹੀਂ ਆਉਂਦੀ ਅੰਗਰੇਜ਼ੀ ਦੀ, ਉਹ ਸੌਰੀ ਬੋਲਦੇ ਆ ਗਲਤੀ ਕਰਕੇ। ਹੁਣ ਇਹਨੂੰ ਸ਼ਰਮ ਆਉਣੀ ਚਾਹੀਦੀ। ਚਲੋ ਇਹ ਕੁਝ ਵੀ ਸੀ, ਗਾਲਾਂ ਕੱਢ ਕੇ ਜਾਂ ਕੁੜੀਆਂ ਨਾਲ ਇਦਾਂ ਹਾਈਲਾਈਟ ਹੋਇਆ, ਇਹ ਸਭ ਮਿਲੀ ਭੁਗਤ ਹੈ ਜਿਹੜਾ ਇੱਕ ਦੂਏ ਬਾਰੇ ਬੋਲਦੇ ਨਹੀਂ, ਫਿਰ ਦੂਜੇ ਚੈਨਲਾਂ ਤੇ ਇਹਦੇ ਬੰਦੇ ਹੀ ਬੋਲਣ ਲੱਗ ਪਏ, ਇਹ ਹਾਈਲਾਈਟ ਹੋ ਗਿਆ। ਗੋਪੀ ਲੌਂਗੀਆ ਜਿਹੜਾ ਇੱਕ ਸਿੰਗਰ ਹੈ ਪੰਜਾਬ ਦਾ, ਫਿਲਮੀ ਲੋਕ ਤੋਂ ਵੇਚਣਾ ਚਾਹੇ ਅੱਲਾ ਮੇਰਾ ਰਾਮ ਕਿਸੀ ਕਾ, ਪਰਦੇ ਪੇ ਜੋ ਲੋਗ ਹੈਂ ਧਰਮੀ ਬੋਲ ਉਠੇ ਭਗਵਾਨ ਕਿਸੀ ਕਾ। ਇਹ ਐਡਾ ਕੁ ਫੇਕ ਹੈ ਗੋਪੀ ਲੌਂਗੀਆ, ਇਹ ਕਿਤੇ ਵੀ ਪਹਿਲਾਂ ਇਹਦੇ ਬਾਰੇ ਮੈਂ ਤਾਰੀਫ ਕੀਤੀ ਇੱਕ ਗਾਣੇ ਲਈ, ਉਸ ਤੋਂ ਬਾਅਦ ਮੈਂ ਇਹਨਾਂ ਨਾਲ ਗੱਲ ਵੀ ਕੀਤੀ, ਕਾਲ ਵੀ ਕੀਤੀ। ਇਹ ਐਡਾ ਫੇਕ ਹੈ, ਕਦੀ ਤਾਂ ਦਮਾਲਾ ਬੰਨ ਲੈਂਦਾ ਆਪਣਾ ਤੋੜੀ ਫੁਰਕਾ ਚਲਾਉਣ ਲਈ, ਕਦੀ ਦਮਾਲਾ ਬੰਨ ਲਓ, ਕਦੀ ਅੰਦੋਲਨ ਚਲ ਜੋ। ਲੋਕ ਵਿਚਾਰੇ ਭੋਲੇ ਆ, ਨੇਤਾ ਤੇ ਅਭਿਨੇਤਾ ਇੰਨੇ ਕਮੀਨੇ ਹੁੰਦੇ, ਇਹਨਾਂ ਨੂੰ ਪਤਾ ਹੁੰਦਾ ਕਿ ਪਬਲਿਕ ਭੋਲੀ ਆ, ਮਗਰ ਲੱਗ ਜਾਂਦੀ।
ਹੁਣ ਇਹਨੇ ਗਾਣਾ ਪਾਤਾ ਉਹਦੇ ਹਾਈਲਾਈਟ ਹੋਣ ਬਾਅਦ ਤੋਂ ਗਾਣਾ ਪਾ ਕੇ ਗਾਣਾ ਪਾ ਕੇ ਕਹਿੰਦਾ ਬਈ ਮੈਂ ਗਾਣਾ ਪਾਇਆ ਤੇ ਲੋਕਾਂ ਨੇ ਥੱਲੇ ਕਮੈਂਟ ਗਲਤ ਪਾਏ। ਫੇਰ ਮੈਨੂੰ ਲੱਗਿਆ ਵੀ ਲੋਕ ਕਿਉਂ ਬੋਲਦੇ ਇਹਦੇ ਖਿਲਾਫ, ਐਡਾ ਤੂੰ ਦਰੇਕ ਐ ਵੀ ਤੈਨੂੰ ਪਤਾ ਹੀ ਨਹੀਂ ਹਨਾ, ਵੀ ਤੂੰ ਕਮੈਂਟ ਦੇਖ ਕੇ ਫਰੋਲਿਆ ਤੇ ਤੈਨੂੰ ਪਤਾ ਲੱਗਿਆ ਵੀ ਇਹ ਗਲਤ ਹੈ ਬੰਦਾ। ਸਿਰਫ ਤੂੰ ਬਾਅਦ 'ਚ ਇਹ ਗੱਲ ਤਾਂ ਬੋਲੀ ਕਿਉਂਕਿ ਤੇਰਾ ਗਾਣਾ ਉਹਨੇ ਸ਼ੇਅਰ ਨਹੀਂ ਕੀਤਾ। ਤੇਰਾ ਉਹ ਸ਼ੇਅਰ ਕਰ ਦਿੰਦਾ ਫਿਰ ਤੂੰ ਇਹ ਬੋਲਣਾ ਨਹੀਂ ਸੀ ਹਨਾ। ਤੂੰ ਵੀ ਰਿਲੀਜ਼ ਉਦੋਂ ਹੀ ਕੀਤਾ ਏ ਜਦੋਂ ਕਿ ਉਹ ਚੱਲ ਗਿਆ, ਅਦਰਵਾਈਜ਼ ਤੂੰ ਪਹਿਲਾਂ ਕਿ ਰਿਲੀਜ਼ ਨਹੀਂ ਕੀਤਾ? ਬਣਿਆ ਗਾਣਾ ਤਾਂ ਬਹੁਤ ਚਿਰ ਦਾ ਹੈ, ਪੈਸੇ ਵੀ ਕਿਸੇ ਨੇ ਲਾਏ ਆ ਵੀ ਪਤਾ ਹੈ। ਬੰਦਾ ਆਪਣੇ ਆਪ ਨੂੰ ਹਾਈਲਾਈਟ ਕਰਨ ਲਈ ਹਾਈਲਾਈਟ ਕਰਨ ਲਈ ਲਾਉਂਦਾ ਹੀ ਹੈ, ਉਹ ਵੀ ਸਭ ਪਤਾ। ਫਿਰ ਇਹਨੇ ਰਿਲੀਜ਼ ਕਰਤਾ, ਉਹਨੇ ਸ਼ੇਅਰ ਨਹੀਂ ਕੀਤਾ ਤੇ ਇਹ ਉੱਠ ਕੇ ਉਹਨੂੰ ਗਾਲਾਂ ਕੱਢਣ ਲੱਗ ਪਿਆ, ਭਰਾਵਾਂ ਦਾ ਗਾਣਾ ਸ਼ੇਅਰ ਨਹੀਂ ਕਰਦਾ, ਕੁੜੀਆਂ ਤੋਂ ਗਾਲਾਂ। ਭਰਾ ਕਾਹਦੇ ਤੁਸੀਂ ਹੋਏ? ਮਤਲਬ ਚਲਾਉਣ ਲਈ ਤੁਸੀਂ ਭਰਾ ਬਣਾ ਲੈਂਦੇ ਹੋ, ਨਹੀਂ ਤਾਂ ਤੁਹਾਡੇ ਦੁਸ਼ਮਣ ਹੀ ਆ ਸਾਰੇ। ਹੈਂ, ਇਹ ਸਾਰੀ ਕੌਮ ਜਿੰਨੀ ਵੀ ਹੈ ਸੜੀ ਕੱਟੀ ਵੱਢੀ ਇਦਾਂ ਦੀ ਹੈ ਸਾਰੀ ਕੌਮ ਇਹ। ਇਹਨਾਂ ਤੇ ਕੋਈ ਭਰੋਸਾ ਕਰਨ ਦੀ ਲੋੜ ਨਹੀਂ ਹੈਗੀ। ਉਸ ਤੋਂ ਬਾਅਦ ਚਲੋ ਉਹ ਗਾਲਾਂ ਤਾਂ ਕੱਢਦਾ ਵੀ ਗਾਣਾ ਨਹੀਂ ਸ਼ੇਅਰ ਕੀਤਾ। ਸ਼ੇਅਰ ਕੀਤਾ ਹੁੰਦਾ ਚੈਨਲ ਕਿਉਂ ਨਹੀਂ ਦੇਖਦਾ? ਅੱਜ ਕੱਲ੍ਹ ਸਾਰੇ ਦੇਖਦੇ ਆ, ਸਭ ਨੂੰ ਪਤਾ ਹੈ ਹਨਾ। ਤੇ ਉਹ ਜਿਹੜਾ ਇੱਕ ਸੂਫੀ ਗੁੱਜਰ ਹੈ, ਉਹਨੇ ਕਿੰਨਾ ਕੁਝ ਬੋਲਿਆ। ਉਹ ਸਾਰੇ ਮੈਨੂੰ ਇਹ ਕਿਤੇ ਨਾ ਕਿਤੇ ਇਹਨਾਂ ਦਾ ਇਹ ਲੱਗਦਾ ਵੀ ਬਿੱਗ ਬੌਸ ਜਾਣਾ, ਉਹ ਬਿੱਗ ਬੌਸ ਦੇ ਵਿੱਚ ਚਮਾਟੇ ਪਿਆ ਕਰਨੇ ਗਾਂਹ ਚੱਲ ਕੇ, ਤੁਹਾਨੂੰ ਮੈਂ ਦੱਸ ਦਵਾਂ, ਇਹ ਤੁਸੀਂ ਨੋਟ ਕਰ ਲਿਓ। ਤੇ ਨਾਲ ਹੀ ਮੈਂ ਇੱਕ ਮਿਨਿਸਟਰ ਨੂੰ ਬੋਲਦਿਆਂ ਦੇਖਿਆ ਕਿ ਅੰਮ੍ਰਿਤਪਾਲ ਕਹਿੰਦਾ ਸੀ ਅਸੀਂ ਸਿੱਖੀ ਲਈ ਸਿਰ ਦੇਣੇ ਪੈਣੇ, ਸਿਰ ਦਿੱਤਾ ਕਿੱਥੇ? ਚਾਰ ਕੁਰਸੀਆਂ, ਚਾਰ ਲੱਤਾਂ ਵਾਲੀ ਕੁਰਸੀ 'ਚ। ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਕਹਿੰਦੇ ਬੱਤੀ ਸਾਲ ਸਾਨੂੰ ਅੰਦਰ ਹੋ ਗਏ। ਅੰਦਰ ਰਹਿ ਕੇ ਜੇਲ੍ਹ ਕੱਟੀ ਜਾ ਸਕਦੀ ਹੈ, ਲੜਿਆ ਨਹੀਂ ਜਾ ਸਕਦਾ ਕੌਮ ਲਈ। ਉਹ ਡਿਸੀਜਨ ਸਹੀ ਲੱਗਦਾ, ਜ਼ਮਾਨਾ ਬਦਲ ਗਿਆ। ਇਹ ਜਿਹੜੇ ਮਿਨਿਸਟਰਾਂ ਦੀ ਸ਼ਹਿ ਤੇ ਤੁਸੀਂ ਇਹ ਚੀਜ਼ਾਂ ਬੋਲਦੇ ਆ, ਇਹਨਾਂ ਨੂੰ ਬੋਲਣਾ ਬੰਦ ਕਰੋ। ਕਿਉਂ ਮਿਨਿਸਟਰਾਂ ਦਾ ਠੇਕਾ ਪਿਆ ਅਸੀਂ ਰਹਿਣਾ ਹੈ ਬਸ ਕੁਰਸੀਆਂ ਤੇ, ਕੋਈ ਹੋਰ ਨਾ ਆਵੇ? ਸਿੱਧੂ ਕਿਉਂ ਲੜਨ ਲੱਗਾ ਸੀ ਇਲੈਕਸ਼ਨ? ਕਿਉਂਕਿ ਇਹ ਇਦਾਂ ਹੀ ਲੜਿਆ ਜਾਣਾ। ਇਹ ਇਦਾਂ ਨਹੀਂ ਕਿ ਅੰਦਰ ਬਹਿ ਕੇ ਤੇ ਚਲੋ ਚੱਲ ਗਏ ਤੇ ਅੰਦਰੋਂ ਅਸੀਂ ਐਪਲੀਕੇਸ਼ਨ ਨਹੀਂ ਪਾਈ। ਕਿਹੜੀਆਂ ਤੁਸੀਂ ਗੱਲਾਂ ਕਰਦੇ? ਸਿਆਣਪ ਵਾਲੀਆਂ ਗੱਲਾਂ ਥੋੜੀ ਆ। ਲੜਾਈ ਲੜ ਕੇ ਜਿੱਤੀ ਜਾਂਦੀ ਹੈ, ਨਾ ਕਿ ਮਰ ਕੇ। ਮਰ ਕੇ ਲੜਾਈ ਨਹੀਂ ਜਿੱਤੀ ਜਾਂਦੀ, ਇਹ ਨੋਟ ਕਰ ਲਿਓ। ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲਿਆਂ ਨੂੰ ਪਬਲਿਕ ਵੋਟਾਂ ਕਿੱਦਾਂ ਪਾ ਦਿੰਦੀ ਹੈ? ਇਦਾਂ ਦੀਆਂ ਗੱਲਾਂ ਕਰਨ ਵਾਲਿਆਂ ਨੂੰ ਪਬਲਿਕ ਥੋੜੀ ਜਿਹੀ ਸਮਝਦਾਰ ਹੋਵੇ। ਇਦਾਂ ਦੇ ਮੂਰਖਾਂ ਨੂੰ ਵੋਟਾਂ ਪਾ ਕੇ ਆਪਾਂ ਜਿਤਾਉਂਦੇ ਆ, ਉਹ ਮੂਰਖ ਮੱਤ ਕਰਦੇ ਆ ਤੇ ਸਿਰਫ ਪੈਸੇ ਕਮਾਉਣ ਤੱਕ ਮਸਲਾ ਰੱਖਦੇ ਆ। ਇਦਾਂ ਹੀ ਫਿਲਮ ਲਾਈਨ ਹੈ। ਇਹਨਾਂ ਨੂੰ ਆਪਾਂ ਇਹਨਾਂ ਦੀਆਂ ਫਿਲਮਾਂ ਦੇਖ ਕੇ ਹਾਈਲਾਈਟ ਕਰਦੇ ਆ। ਇੱਕ ਪੰਮਾ ਜਿਹਾ ਤੁਸੀਂ ਮਸ਼ਹੂਰ ਕੀਤਾ ਹੋਇਆ, ਉਹ ਭੋਲਾ ਬੜਾ, ਭੋਲਾ ਭੂਲਾ ਨਹੀਂ। ਦੇਖੋ ਬਾਲੀਵੁੱਡ ਤੱਕ ਸਾਡੇ ਬੰਦੇ ਉਹਨਾਂ ਤੋਂ ਝੂਠ ਬੁਲਾਈ ਜਾਂਦੇ ਆ। ਕਿੱਥੇ ਅਰਦਾਸ ਦੇ ਬਾਰੇ ਮੈਂ ਟੇਪ ਵੀਡੀਓ ਕਰੂੰਗਾ। ਅਰਦਾਸ ਦੇ ਵਿੱਚ ਕਿੱਥੇ ਤੁਸੀਂ ਅਰਦਾਸ ਦੀ ਦੱਸੋ ਲੰਗਰ ਲੱਗੇ ਨੇ? ਕਿੱਥੇ ਲੋਕ ਜੁੱਤੀਆਂ ਖੋਲ ਕੇ ਅਰਦਾਸ ਫਿਲਮ ਦੇਖਣ ਗਏ ਅੰਦਰ? ਉਹਨੂੰ ਜੋ ਕਹਿਤਾ ਰੋਹਿਤ ਸ਼ੈਟੀ ਨੂੰ, ਵਿਚਾਰਾ ਬੋਲੀ ਜਾਂਦਾ।
ਹਨਾ? ਤੂੰ ਇਹ ਚੀਜ਼ ਸੋਚ ਕੇ ਦੇਖੋ ਬ- ਤੁਸੀਂ ਕਿੰਨੀ, ਮਤਲਬ ਇਹ ਤਾਂ ਸ਼ਰਮ ਹੋਣੀ ਚਾਹੀਦੀ ਯਾਰ, ਬਹੁਤ ਸ਼ਰਮ ਵਾਲੀ ਗੱਲ ਹੈ ਇਹ ਤੁਹਾਡੀਆਂ ਸਾਰਿਆਂ ਦੀਆਂ ਪੰਜਾਬੀਆਂ ਦੀਆਂ ਕਰਤੂਤਾਂ ਦੇਖ ਕੇ ਕਿ ਇਹ ਬੇਸ਼ਰਮ ਲੋਕ ਨੇ, ਇਹ ਆਪਸ ਵਿੱਚ ਹੀ ਲੜੀ ਜਾਂਦੇ ਆ, ਇੱਕ ਦੂਏ ਦੇ ਸਕੇ ਨਹੀਂ ਆ, ਪੱਗਾਂ ਵਾਲੇ ਪੱਗਾਂ ਵਾਲਿਆਂ ਨੂੰ ਗਾਲਾਂ ਕੱਢੀ ਜਾਂਦੇ। ਇਹ ਕਰਤੂਤਾਂ ਦੇਖ ਕੇ ਜਿਹੜੀ ਟੋਪੀ ਤੁਸੀਂ ਨਹੀਂ ਲੈਂਦੇ ਸਿਰ ਤੇ, ਉਹ ਟੋਪੀ ਤੇ ਇੱਕ ਓਂਕਾਰ ਲਿਖ ਦਿੱਤਾ ਆ। ਇਹ ਸ਼ਰਮ ਵਾਲੀ ਗੱਲ ਹੈ ਤੁਹਾਡੇ ਲਈ। ਇਹ ਤੁਸੀਂ ਆਪ ਹੀ ਘਾਣ ਕਰ ਰਹੇ ਹੋ, ਇਹ ਸ਼ਰਮ ਕਰੋ ਪਲੀਜ਼। ਇਹ ਲਾਸਟ ਵੀਡੀਓ ਆ, ਜਿਹਨੇ ਕਿਤੇ ਆਲਤੂ ਫਾਲਤੂ ਕਮੈਂਟ ਪਾਉਣੇ ਜਾਂ ਜਿਹੜਾ ਇਹ ਕਹਿੰਦਾ ਲੰਡੀ ਬੁੱਚੀ ਕਹਿੰਦਾ ਲੋਕਾਂ ਨੂੰ ਮੇਰੇ ਬਾਰੇ ਬੋਲਦੇ, ਦਿਓ ਨੰਬਰ ਐਡਰੈਸ ਇਹਦਾ, ਮੈਂ ਜਾਣਾ ਤੇ ਇਹਨੂੰ ਮੈਂ ਸਿੱਧਾ ਨਾ ਕਰਾਂ ਤਾਂ ਮੈਨੂੰ ਕਹਿ ਦਿਓ। ਮਿਹਰਬਾਨੀ, ਸ਼ੁਕਰੀਆ ਦੋਸਤੋ।